ਹਾਂਜੀ ਸਰ।
ਮੈਂ ਕੁਲਵੰਤ ਸਿੰਘ, ਸਾਬਕਾ ਸਰਪੰਚ ਰੁੜਕਾ ਕਲਾਂ। ਅੱਜ ਸਾਡੇ ਪਿੰਡ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਨੂਪ ਸਿੰਘ ਸਨ of Jaswinder Singh, Rurka Kalan, ਪੱਤੀ ਬੂਲਾ ਦਾ ਰਹਿਣ ਵਾਲਾ ਤੇ ਕੋਆਪਰੇਟਿਵ ਬੈਂਕ ਗੁਰਾਇਆਂ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਨੌਕਰੀ ਕਰਦਾ ਸੀ। ਦੋ ਛੁੱਟੀਆਂ ਕਾਰਨ ਕੱਲ੍ਹ ਉਹ ਆਪਣੀ ਗਨ ਨਾਲ ਲੈ ਆਇਆ। ਅੱਜ ਕਰੀਬ ਸਾਢੇ ਕੁ ਤਿੰਨ ਵਜੇ ਉਹ ਆਪਣੀ ਗਨ ਸਾਫ਼ ਕਰ ਰਿਹਾ ਸੀ ਤੇ ਜਿਹੜਾ ਉਹਦੇ ਵਿੱਚ ਰੌਂਦ ਸੀਗਾ, ਉਹ ਅਚਾਨਕ ਚੱਲ ਗਿਆ ਤੇ ਉਹਦੀ ਸੱਜੀ ਅੱਖ ਦੇ ਰੌਂਦ ਲੱਗਣ ਕਾਰਨ ਉਹਦੀ ਸਾਰੀ ਖੋਪੜੀ ਉੱਡ ਗਈ ਤੇ ਮੌਕੇ 'ਤੇ ਹੀ ਉਹਦੀ ਮੌਤ ਹੋ ਗਈ। ਰੌਲਾ ਪੈਣ ਤੋਂ ਬਾਅਦ ਜਦ ਪਰਿਵਾਰ ਵਾਲਿਆਂ ਜਾ ਕੇ ਦੇਖਿਆ ਤੇ ਉਹ ਖਤਮ ਹੋ ਚੁੱਕਾ ਸੀ ਤੇ ਉਹਨਾਂ ਦੇ ਫੋਨ ਕਰਨ ਤੋਂ ਬਾਅਦ ਆਂਢੀ ਗੁਆਂਢੀ ਤੇ ਸਾਰੇ ਨਗਰ ਵਾਸੀ ਇਕੱਠੇ ਹੋਏ। ਪੁਲਿਸ ਮੁਲਾਜ਼ਮ ਗੁਰਾਇਆਂ ਵਾਲੇ ਵੀ, ਰੁੜਕਾ ਚੌਂਕੀ ਵਾਲੇ ਵੀ ਇੱਥੇ ਪਹੁੰਚੇ ਤੇ ਬਿਆਨ ਉਹਨਾਂ ਨੇ ਲਿਖ ਲਿਆ ਆ। ਕਿਸੇ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ, ਕਿਸੇ ਦਾ ਕੋਈ ਝਗੜਾ ਨਹੀਂ ਉਹਦੇ ਨਾਲ, ਤੇ ਪਰਿਵਾਰ ਵਾਲੇ ਵੀ ਤੇ ਨਗਰ ਵਾਲੇ ਵੀ ਕੋਈ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਿਸੇ ਦੇ ਖਿਲਾਫ ਨਹੀਂ ਕਰਾਉਣਾ ਚਾਹੁੰਦੇ, ਕਿਉਂਕਿ ਸਹਿਬਨ ਇਹ ਘਟਨਾ ਵਾਪਰੀ ਹੈ ਜਿਹੜੀ ਬੜੀ ਮੰਦਭਾਗੀ ਹੈ। ਉਹਦਾ ਬੇਟਾ ਬੜਾ ਛੋਟੀ ਉਮਰ ਦਾ ਹੈ, ਅੱਠ ਨੌ ਸਾਲ ਦਾ। ਉਹਦੀ ਸੁਪਤਨੀ ਦੁਬਈ ਦੇ ਵਿੱਚ ਛੇ ਸੱਤ ਮਹੀਨੇ ਤੋਂ ਗਈ ਹੈ। ਉਹਨਾਂ ਰਾਤ ਗੱਲਬਾਤ ਸ਼ਾਇਦ ਉਹਨਾਂ ਦੀ ਹੋਈ ਸੀ ਆਪੋ ਵਿੱਚ। ਤੇ ਇਸ ਮੰਦਭਾਗੀ ਘਟਨਾ 'ਤੇ ਅਸੀਂ ਨਗਰ ਨਿਵਾਸੀ ਬੜਾ ਅਫਸੋਸ ਪ੍ਰਗਟ ਕਰਦੇ ਹਾਂ। ਪੋਸਟਮਾਰਟਮ ਦੀ ਬੋਡੀ ਜਾ ਚੁੱਕੀ ਹੈ।
ਸੰਸਕਾਰ ਉਹਦੀ ਵਾਈਫ ਆਉਣ ਤੋਂ ਬਾਅਦ ਹੀ ਕੀਤੀ ਜਾਣਗੇ।
ਹਾਂ, ਪਰਿਵਾਰ ਵਾਲੇ ਸਲਾਹ ਕਰਨਗੇ ਕਿ ਉਹਨਾਂ ਨੂੰ ਫੋਨ ਤੇ ਕੰਟੈਕਟ ਕਰਾਂਗੇ। ਇੱਕਦਮ ਤਾਂ ਜਲਦੀ ਜਲਦੀ ਹੋ ਨਹੀਂ ਸਕਦਾ, ਕਿਉਂਕਿ ਪੋਸਟਮਾਰਟਮ ਕੱਲ੍ਹ ਨੂੰ ਹੋਣਾ, ਕੱਲ੍ਹ ਤੱਕ ਪਲੈਨ।
ਸਰ, ਦੱਸਿਓ ਇੱਕ ਜਿਹੜੇ ਗੋਲੀ ਚੱਲੀ ਹੈਗੀ ਹੈ, ਕੀ ਮਾਮਲਾ ਸਾਰਾ ਤੇ ਕਿੰਨੇ ਡੈਥ ਹੋਈ?
ਇਹ ਤਕਰੀਬਨ ਸਾਨੂੰ ਚਾਰ ਕੁ ਵਜੇ ਦੇ ਕਰੀਬ ਇਤਲਾਹ ਮਿਲੀ ਸੀਗੀ ਰੁੜਕਾ ਕਲਾਂ ਤੋਂ। ਅ, ਇਤਲਾਹ ਮਿਲਣ 'ਤੇ ਮੈਂ ਚੌਂਕੀ ਇੰਚਾਰਜ ਨੂੰ ਮੌਕੇ 'ਤੇ ਭੇਜਿਆ। ਆਪ ਵੀ ਮੈਂ ਤੁਰੰਤ ਰੁੜਕਾ ਕਲਾਂ ਮੌਕੇ 'ਤੇ ਪਹੁੰਚ ਕੇ ਜਾਇਜ਼ਾ ਲਿਆ। ਉੱਥੇ ਇੱਕ ਹੈਗਾ ਸੀਗਾ ਅਨੂਪ ਸਿੰਘ ਸਾਨੂੰ ਜਸਵਿੰਦਰ ਸਿੰਘ, ਪੈਂਤੀ ਕੁ ਸਾਲ ਦੀ ਏਜ ਸੀਗੀ, ਜਿਹੜਾ ਕੋਆਪਰੇਟ ਬੈਂਕ ਦੇ ਵਿੱਚ ਬਤੌਰ ਗਨਮੈਨ ਲੱਗਾ ਹੋਇਆ ਸੀਗਾ। ਆ ਛੁੱਟੀ ਹੋਣ ਕਰਕੇ ਕੱਲ੍ਹ ਰਾਈਫਲ ਉਹ ਘਰੇ ਹੀ ਆਪਦੀ ਦੁਨਾਲੀ ਰਾਈਫਲ ਲੈ ਆਇਆ ਸੀਗਾ। ਇਤਲਾਹ ਮਿਲਣ 'ਤੇ ਪਤਾ ਲੱਗਾ ਕਿ ਉਹ ਜਿਹੜਾ ਰਾਈਫਲ ਦੀ ਸਫਾਈ ਕਰ ਰਿਹਾ ਸੀਗਾ, ਅਚਾਨਕ ਗੋਲੀ ਚੱਲਣ ਦੇ ਨਾਲ ਉਹ ਗੋਲੀ ਜਿਹੜੀ ਆ ਉਹਦੇ ਸਿਰ ਦੇ ਵਿੱਚ ਲੱਗੀ ਆ ਤੇ ਉਹਦਾ ਮਤਲਬ ਕਿ ਕਾਫੀ ਜ਼ਿਆਦਾ ਭੇਜਾ ਜਿਹੜਾ ਬਾਹਰ ਆ ਗਿਆ ਤੇ ਮੌਕੇ 'ਤੇ ਹੀ ਉਹਦੀ ਜਿਹੜੀ ਆ ਮੌਤ ਹੋ ਗਈ ਆ। ਜਿਹੜਾ ਮੌਕੇ 'ਤੇ ਜਾ ਕੇ ਵੇਖਿਆ ਤੇ ਉਹੀ ਹਾਲਾਤ ਸੀਗੇ, ਰਾਈਫਲ ਕੋਲ ਪਈ ਹੋਈ ਸੀਗੀ, ਇੱਕ ਖਾਲੀ ਖੋਲ ਜਿਹੜਾ ਉਹਦੇ ਰਾਈਫਲ ਦੇ ਵਿੱਚ ਪਿਆ ਸੀਗਾ, ਚੈੱਕ ਕਰਨ 'ਤੇ ਪਤਾ ਲੱਗਾ ਤੇ ਉਹਦੇ ਸਿਰ ਦੇ ਵਿੱਚ ਜਿਹੜੀ ਉਹ ਗੋਲੀ ਲੱਗੀ ਹੋਈ ਸੀਗੀ ਤੇ ਜਿਹਨੂੰ ਵੀ ਮੌਕੇ 'ਤੇ ਸਾਰਾ ਛਾਣਬੀਣ ਕਰਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆ ਰਹੇ ਆ ਉਹਦੇ ਫਾਦਰ ਦੇ ਬਿਆਨ 'ਤੇ।
ਕਿਹੜੇ ਇਹ ਦੁਨਾਲੀ ਦੇ ਆਪਣੇ ਸੀ ਲਾਇਸੈਂਸ?
ਹਾਂ, ਦਨਾਲੀ ਰਾਈਫਲ ਇਹਦੀ ਲਾਇਸੈਂਸੀ ਸੀ ਔਰ ਆਪਣੇ ਨਾਂ ਦੇ ਉੱਤੇ ਸੀਗੀ ਇਹਦੀ।
ਵਿਆਹ ਹੈ ਜੀ?
ਹਾਂਜੀ, ਵਿਆਹਿਆ ਸੀਗਾ। ਇੱਕ ਇਹਦਾ ਬੇਟਾ ਆ ਤੇ ਇੱਕ ਵਾਈਫ ਇਹਦੀ ਜਿਹੜੀ ਉਹ ਦੁਬਈ ਗਈ ਹੋਈ ਸੀਗੀ ਤੇ ਘਰੇ ਇਹਦਾ ਫਾਦਰ ਮਿਲਿਆ ਸਾਨੂੰ। ਇੱਕ ਛੋਟਾ ਜਿਹਾ ਬੇਟਾ ਸੀ ਗਿਆਰਾਂ ਕੁ ਸਾਲ ਦੇ ਕਰੀਬ, ਇੱਕ ਬ੍ਰਦਰ ਸੀ ਘਰ ਦੇ ਵਿੱਚ ਇਹਦੇ।